ਹੰਭਲਾ ਜਿਹਾ ਮਾਰ ਦਿਲ ਢਾਹ ਲਈਦਾ, ਪੰਜ ਵਜੇ ਪਹਿਲਾ ਪੈਗ ਲਾ ਲਈਦਾ।
ਆਰੀ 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 ਸ਼ੰਭੂ ਬਾਰਡਰ ਤੇ ਲਾਗੀ ਰੌਣਕ ਭਾਰੀ। ਕਿਸਾਨਾਂ ਦੇ ਇਕੱਠ ਮੂਹਰੇ ਫੇਲ ਹੋਇਆ ਤੰਤਰ ਸਰਕਾਰੀ। ਜੱਗ ਤੇ ਮਿਸਾਲ ਬਣ ਗਈ ਜੱਟ ਤੇ ਜਾਟ ਦੀ ਯਾਰੀ। ਕਰੀਏ ਜੀ ਸ਼ੁਰੂ।
ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਡੀ ਇੱਕ ਨਵੀਂ ਵੀਡੀਓ ਵਿੱਚ। ਇੱਕ ਵੱਡੀ ਖੁਸ਼ਖਬਰੀ ਲੈ ਕੇ ਆਏ ਹਾਂ ਕਿ ਬੱਬੂ ਮਾਨ ਬਾਈ ਜੀ ਵੱਲੋਂ ਅੰਬਰਦੀਪ ਨਾਲ ਇੱਕ ਫਿਲਮ ਕੀਤੀ ਜਾ ਰਹੀ ਹੈ, ਜਿਸ ਦਾ ਨਾਮ ਹੈ ਬੱਸ ਛੱਡ ਦੇਣੀ ਹੈ, ਤੇ ਇਸ ਦਾ ਪੋਸਟਰ ਬੱਬੂ ਮਾਨ ਬਾਈ ਜੀ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਉੱਤੇ ਜਾਰੀ ਕੀਤਾ ਹੈ। ਤੇ ਬੱਬੂ ਮਾਨ ਬਾਈ ਜੀ ਵੱਲੋਂ ਇਸ ਸਾਲ ਤੇ ਇਸ ਫਰਵਰੀ ਮਹੀਨੇ ਵਿੱਚ ਕਈ ਸ਼ੋਅ ਲਾਏ ਗਏ ਹਨ ਤੇ ਅਠਾਰਾਂ ਫਰਵਰੀ ਜਾਣੀ ਕੱਲ੍ਹ ਨੂੰ ਰੁੜਕਾ ਕਲਾਂ ਵੀ ਫੁੱਟਬਾਲ ਤੇ ਕਬੱਡੀ ਕੱਪ ਤੇ ਬੱਬੂ ਮਾਨ ਬਾਈ ਜੀ ਦਾ ਲਾਈਵ ਸ਼ੋਅ ਵੇਖਣ ਨੂੰ ਮਿਲੇਗਾ। ਪੰਜਾਬ ਯੂਨੀਵਰਸਿਟੀ ਤੇ ਉੱਤੇ ਬੱਬੂ ਮਾਨ ਬਾਈ ਜੀ ਦਾ ਤੇ ਬੱਲੋ ਮਾਜਰੇ ਪਿੰਡ ਵਿੱਚ ਸ਼ੋਅ ਕਾਫੀ ਸਫਲ ਰਿਹਾ। ਉਹ ਵੇਖਦੇ ਹਾਂ ਵੀਡੀਓਜ਼।
ਸਿਰੇ ਦਾ ਸਟੱਡ ਬੱਲੀਏ, ਹਸੀਨ ਕੁੜੀਏ। ਕੀ ਵੋਕਲ ਘੱਟ ਆ ਉਹਨਾਂ ਦਾ? ਉਹ ਮੁੰਡਾ ਸਿਰੇ ਦਾ ਸਟੱਡ ਬੱਲੀਏ, ਤੂੰ ਵੀ ਸਿਰੇ ਦੀ ਹਸੀਨ ਕੁੜੀਏ। ਇੱਕ ਵਾਰੀ ਹਾਂ ਕਰ ਦੇ, ਉਹ ਸਾਰੀ ਵੇਚ ਦੂੰ ਜ਼ਮੀਨ ਕੁੜੀਏ। ਤੇ ਵਾਹ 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 ਚਾ। ਮੁੰਡਾ ਸਿਰੇ ਦਾ ਸਟੱਡ ਬੱਲੀਏ, ਤੂੰ ਵੀ ਸਿਰੇ ਦੀ ਹਸੀਨ ਕੁੜੀਏ। ਉਹ ਮੁੰਡਾ ਸਿਰੇ ਦਾ ਸਟੱਡ ਬੱਲੀਏ, ਤੂੰ ਵੀ ਸਿਰੇ ਦੀ ਹਸੀਨ ਕੁੜੀਏ। ਉਹ ਇੱਕ ਵਾਰੀ ਹਾਂ ਕਰ ਦੇ, ਉਹ ਇੱਕ ਵਾਰੀ ਹਾਂ ਕਰ ਦੇ, ਸਾਰੀ ਵੇਚ ਦੂੰ ਜ਼ਮੀਨ ਕੁੜੀਏ।